ਅਸੀਂ ਸੋਚਦੇ ਹਾਂ ਵੀ ਇਸ ਬਿਮਾਰੀ ਨੂੰ ਘੱਟ ਕੀਤਾ ਜਾਵੇ ਤਾਂ ਕਿ ਲੋਕ ਔਰਗੈਨਿਕ ਸਬਜ਼ੀ ਖਾਣ, ਔਰਗੈਨਿਕ ਆਪਣਾ ਫੂਡ ਖਾਣ।
ਕਿੰਨੇ ਕੁ ਹੁਣ ਤੱਕ ਤੁਸੀਂ ਪ੍ਰੋਜੈਕਟ ਲਗਾ ਚੁੱਕੇ ਹੋ, ਕਿੰਨੇ ਕੁ ਕਾਮਯਾਬ ਹੋਏ?
ਇਹ ਪ੍ਰੋਜੈਕਟ ਅਸੀਂ ਸੋਲਾਂ ਕਿੱਲਿਆਂ ਦੇ ਵਿੱਚ ਲਾ ਚੁੱਕੇ ਹਾਂ ਜੀ। ਇੱਕ ਸਾਲ ਦੇ ਵਿੱਚ ਸੱਤ ਹਜ਼ਾਰ ਪਲੱਸ ਆਂਡੇ ਦਿੰਦਾ ਜੀ।
ਅੱਛਾ ਜੀ।
ਫੀਮੇਲ ਮੇਲ ਫੀਮੇਲ ਇੱਕੋ ਜੀ।
ਇੱਕੋ ਹੀ ਹੈ, ਠੀਕ ਹੈ ਜੀ। ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰੌਸਿਆਣਾ ਵਿਖੇ ਪਹੁੰਚੇ ਹਾਂ ਤੇ ਅੱਜ ਤੁਹਾਨੂੰ ਅਜਿਹੇ ਫੌਜੀ ਜਵਾਨਾਂ ਦੇ ਨਾਲ ਮਿਲਾਵਾਂਗੇ ਜੋ ਪਹਿਲਾਂ ਦੇਸ਼ ਦੀ ਸਰਹੱਦ ਦੇ ਉੱਪਰ ਜਿਨ੍ਹਾਂ ਨੇ ਆਪਣੇ ਮਹੱਤਵਪੂਰਨ ਯੋਗਦਾਨ ਪਾਏ ਤੇ ਹੁਣ ਉਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਇਹ ਵੀ ਹੈ ਕਿ ਉਹ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਵਾਤਾਵਰਣ ਨੂੰ ਬਚਾਉਣ ਦੇ ਵਿੱਚ ਬਹੁਤ ਵੱਡਾ ਕਦਮ ਚੁੱਕ ਰਹੇ ਨੇ। ਤੇ ਸਾਡੇ ਨਾਲ ਫੌਜੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਕਿੱਦਾਂ ਉਹ ਪੰਜਾਬ ਨੂੰ ਬਚਾ ਰਹੇ ਨੇ। ਹਾਂਜੀ ਫੌਜੀ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਿਟਾਇਰ ਕੈਪਟਨ ਮੱਘਰ ਸਿੰਘ।
ਜੀ।
ਮੈਂ ਸੰਗਰੂਰ ਤੋਂ ਬਿਲੋਂਗ ਕਰਦਾ।
ਜੀ।
ਇਹ ਮੇਰੇ ਨਾਲ ਪ੍ਰਗਟ ਸਾਹਿਬ ਨੇ ਤੇ ਸਰਬਜੀਤ ਸਾਹਿਬ ਤੇ ਦੂਸਰੇ ਸਾਹਿਬ ਰਾਮ ਰਾਮਜੀਤ ਸਾਹਿਬ।
ਜੀਤ ਸਿੰਘ। ਜੀ।
ਅਸੀਂ ਇੱਥੇ ਇਕੱਠੇ ਹੋਏ ਆਂਗੇ। ਸਾਡਾ ਮੇਨ ਮਕਸਦ ਇਹੀ ਆ ਕਿ ਅਸੀਂ ਪਹਿਲਾਂ ਆਰਮੀ ਦੇ ਵਿੱਚ ਆਪਣੀ ਸੇਵਾ ਕਰੀ, ਉੱਥੇ ਅਸੀਂ ਦੇਸ਼ ਦੇ ਪ੍ਰਤੀ ਜੋ ਵੀ ਅਸੀਂ ਯੋਗਦਾਨ ਪਾਇਆ ਦੇਸ਼ ਵਾਸਤੇ।
ਜੀ। ਜੀ।
ਹੁਣ ਅਸੀਂ ਇੱਥੇ ਆ ਕੇ ਅਸੀਂ ਸੋਚਿਆ ਵੀ ਕੋਈ ਨਾ ਕੋਈ ਆਪਾਂ ਇਹੋ ਜਿਹਾ ਉਪਰਾਲਾ ਕਰੀਏ ਜਿਹਦੇ ਨਾਲ ਸਾਡੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ ਬਚ ਸਕੇ।
ਜੀ।
ਜਿਵੇਂ ਕਿ ਕੈਂਸਰਾਂ ਦੇ ਹਸਪੀਟਲ ਭਰੇ ਪਏ ਨੇ, ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਇੱਥੇ ਲੱਗ ਰਹੀਆਂ ਨੇਗੀਆਂ।
ਜੀ।
ਉਹਦਾ ਮੇਨ ਕਾਰਨ ਕੀ ਆ ਕਿ ਆਪਾਂ ਜੋ ਵੀ ਅਸੀਂ ਖਾਦ ਖੁਰਾਕ ਜੋ ਅਸੀਂ ਖਾ ਰਹੇ ਹਾਂ, ਉਹ ਸਾਰੀ ਕੀਟਨਾਸ਼ਕ ਆ।
ਜੀ।
ਉਹਦੇ ਵਿੱਚ ਪਤਾ ਨਹੀਂ ਕਿੰਨੀਆਂ ਕਿੰਨੀਆਂ ਕਿ ਅਸੀਂ ਦਵਾਈਆਂ ਪਾ ਰਹੇ ਹਾਂ, ਅਨਲਿਮਟਿਡ ਅਸੀਂ ਦਵਾਈਆਂ ਉਹਦੇ ਵਿੱਚ ਪਾ ਰਹੇ ਹਾਂ, ਜਿਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ ਨੇ।
ਠੀਕ ਹੈ ਜੀ। ਜੀ।
ਅਸੀਂ ਸੋਚਦੇ ਹਾਂ ਵੀ ਇਸ ਬਿਮਾਰੀ ਨੂੰ ਘੱਟ ਕੀਤਾ ਜਾਵੇ ਤਾਂ ਕਿ ਲੋਕ ਔਰਗੈਨਿਕ ਸਬਜ਼ੀ ਖਾਣ, ਔਰਗੈਨਿਕ ਆਪਣਾ ਫੂਡ ਖਾਣ, ਤਾਂ ਕਿ ਬਿਮਾਰੀਆਂ ਘੱਟ ਸਕਣ। ਜਿਵੇਂ ਤੁਸੀਂ ਸੋਚਿਆ ਹੋਣਗਾ, ਪਹਿਲਾਂ ਮੈਂ ਇੱਕ ਟ੍ਰੇਨ ਦੇਖਦਾ ਹੁੰਦਾ ਸੀ ਜੋ ਸਿਰਫ ਜਾਂਦੀ ਹੁੰਦੀ ਸੀਗੀ ਬੀਕਾਨੇਰ ਨੂੰ, ਕੈਂਸਰ ਹਸਪੀਟਲ ਉੱਥੇ ਜਾਂਦੀ ਹੁੰਦੀ ਸੀ।
ਜੀ।
ਤੇ ਅੱਜ ਕੱਲ੍ਹ ਦੇਖੋ, ਅੱਜ ਕੱਲ੍ਹ ਥਾਂ ਥਾਂ ਤੇ ਕੈਂਸਰ ਹਸਪੀਟਲ ਖੁੱਲ੍ਹ ਗਏ ਨੇ। ਇਹਦਾ ਮੇਨ ਕਾਰਨ ਇਹੀ ਆ ਕਿ ਅਸੀਂ ਇਹਨਾਂ ਕੀਟਨਾਸ਼ਕ ਦਵਾਈਆਂ ਤੋਂ ਬਚੀਏ, ਔਰਗੈਨਿਕ ਸਬਜ਼ੀ ਲਾਈਏ, ਔਰਗੈਨਿਕ ਅਸੀਂ ਖੇਤੀ ਕਰੀਏ ਤਾਂ ਕਿ ਅਸੀਂ ਆਪਣੀ ਜਨਰੇਸ਼ਨ ਨੂੰ ਬਚਾ ਸਕੀਏ। ਇਹ ਅਸੀਂ ਕੋਈ ਆਪ- ਆਪਣਾ ਕੰਮ ਨਹੀਂ ਕਰ ਰਹੇ, ਇਹ ਸਾਡੇ ਪੁਰਬ ਸਾਡੇ ਪੂਰਵਜ ਪਹਿਲਾਂ ਵੀ ਇਹ ਖੇਤੀ ਕ- ਚੱਲਦੀ ਸੀ, ਪਹਿਲਾਂ ਖੇਤੀ ਕਰਦੇ ਸੀਗੇ, ਲੇਕਿਨ ਹੁਣ ਅਸੀਂ ਆ ਕੇ ਅਸੀਂ ਆਪਣੇ ਪੈਸਿਆਂ ਦੇ ਚੱਕਰ 'ਚ, ਅਸੀਂ ਆਪਣੀ ਗਰੋਥ ਦੇ ਚੱਕਰ 'ਚ ਅਸੀਂ ਆਪਣੇ ਆਪ ਨੂੰ ਮਾਰ ਰਹੇ ਹਾਂ ਤੇ ਅਸੀਂ ਪੈਸੇ ਦੀ ਗਰੋਥ ਨੂੰ ਵਧਾ ਰਹੇ ਹਾਂ।
ਠੀਕ।
ਇਹ ਨਹੀਂ ਪਤਾ ਵੀ ਉਹੀ ਪੈਸਾ ਸਾਡੇ ਤੇ ਆ ਕੇ ਫੇਰ ਲੱਗਣਾ।
ਜੀ। ਫੌਜੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਜੀ।
ਅੱਛਾ, ਇਹ ਫਿਰ ਜਿਹੜਾ ਤੁਸੀਂ ਗੰਡੋਆ ਖਾਦ ਤਿਆਰ ਕਰ ਰਹੇ ਹੋ, ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਇਹ ਸ਼ੁਰੂ ਕਰਨਾ ਚਾਹੀਦਾ?
ਅਸੀਂ ਇੱਕ ਵੀਰ ਜੀ ਇਹ ਸੰਸਥਾ ਜੀ, ਅਸੀਂ ਉਹ ਫੌਜੀ ਨੇ ਵੈਸੇ, ਫੌਜੀਆਂ ਸ- ਦੇ ਲਿੰਕ ਦੇ ਵਿੱਚ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਵੀ ਇਹ ਚੀਜ਼ ਨਾਲ ਵੀ ਜੁੜਨਾ ਚਾਹੁੰਦੇ ਹੋ ਵੀ ਇਹ ਚੀਜ਼ ਆ, ਤਾਂ ਸਾਨੂੰ ਇਹ ਪ੍ਰੋਜੈਕਟ ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਠੀਕ ਹੈ ਜੀ। ਕਿੰਨੇ ਕੁ ਫੌਜੀ ਨੇ ਨੀਅਰ ਅਬਾਊਟ ਉਹਦੇ ਵਿੱਚ ਜਿਹੜੀ ਸੰਸਥਾ ਬਣੀ ਹੈ ਤੁਸੀਂ ਕਹਿੰਦੇ ਹੋ?
ਤਕਰੀਬਨ ਇਹ 'ਚ ਬਹੁਤ ਸਿਵਲ ਵੀ ਲੋਕ ਬਹੁਤ ਕੰਮ ਕਰਦੇ ਨੇ ਤੇ ਫੌਜੀ ਵੀ ਨੇ ਜੀ।
ਠੀਕ ਹੈ ਜੀ। ਮਤਲਬ ਜ਼ਿਆਦਾਤਰ ਜਿਹੜੇ ਮੁੱਖ ਨੇ ਇਹਨਾਂ ਦੇ ਉਹ ਫੌਜ ਫੌਜੀ ਨੇ।
ਹਾਂਜੀ, ਫੌਜੀ ਨੇ ਜੀ।
ਠੀਕ ਹੈ ਜੀ, ਓਕੇ,
ਹਾਂ ਜੀ, ਤੇ ਸਾਨੂੰ ਇਹ ਪ੍ਰੋਜੈਕਟ ਬਹੁਤ ਵਧੀਆ ਲੱਗਿਆ ਤੇ ਸਾਨੂੰ ਉਹਨਾਂ ਨੇ ਦੱਸਿਆ ਵੀ ਇਸ ਕਰ ਵੀ ਲੋਕਾਂ ਨੂੰ ਇਹ ਤੋਂ ਕਮਾਈ ਵੀ ਆ ਤੇ ਲੋਕਾਂ ਦੀ ਜ਼ਮੀਨਾਂ ਵੀ ਬਚ ਸਕਦੀਆਂ ਨੇ ਤੇ ਲੋਕਾਂ ਦੀ ਜ਼ਮੀਨਾਂ 'ਤੇ ਕਿਤੇ ਜਿਹੜਾ ਖਰਚਾ ਜ਼ਿਆਦਾ ਹੋ ਰਿਹਾ ਉਹ ਖਰਚਾ ਵੀ ਘੱਟ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਜੀ, ਠੀਕ ਹੈ ਜੀ। ਇਹ ਜਿਹੜੇ ਹੁਣ ਬੈੱਡ ਲਗਾਏ ਗਏ ਨੇ, ਇਹ ਇੱਕ ਬੈੱਡ ਦਾ ਖਰਚਾ ਕਿੰਨਾ ਕੁ ਹੈਗਾ ਜੀ ਜਿਹੜਾ ਗੰਡੋਆ ਖਾਦ ਤਿਆਰ ਕਰ ਰਹੇ ਹੋ ਜੀ?
ਇਹ ਬੈੱਡ ਦੀ ਕੀਮਤ ਕਿਤੇ ਦਸ ਹਜ਼ਾਰ ਹੈ।
ਠੀਕ ਹੈ ਜੀ,
ਹਾਂਜੀ, ਜਿਹਦੇ ਵਿੱਚ ਇਹ ਜਿਹੜਾ ਬੈੱਡ ਆ ਜੀ ਪੈਂਤੀ ਕੁ ਸੌ ਰੁਪਏ ਦਾ ਇਹ ਬੈੱਡ ਆ ਜੀ।
ਹਾਂਜੀ,
ਇਹ ਬੈੱਡ ਵਾਤਾਵਰਨ ਦੇ ਹਿਸਾਬ ਨਾਲ ਆ ਜੀ, ਜਿਵੇਂ ਹੁਣ ਗਰਮੀ 'ਚ ਇਹ ਬੈੱਡ ਠੰਡਾ ਰਹਿੰਦਾ ਜੀ ਤੇ ਸਰਦੀ 'ਚ ਇਹ ਗਰਮ ਰਹਿੰਦਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਪੈਂਤੀ ਕੁ ਸੌ ਰੁਪਏ ਬੈੱਡ ਦੀ ਕੀਮਤ ਹੈ ਜੀ, ਇੱਕ ਹਜ਼ਾਰ ਰੁਪਏ ਦਾ ਜੇ ਗੋਹਾ ਗੋਬਰ ਪੈਂਦਾ ਜੀ, ਬਾਕੀ 'ਚ ਗੰਡੋਆ ਪਾ ਕੇ ਦਸ ਕੁ ਹਜ਼ਾਰ ਇਹਦੀ ਕੀਮਤ ਹੈ ਕੈਪ ਹੈ ਜੀ।
ਜੀ, ਠੀਕ ਹੈ ਜੀ, ਪੈ ਜਾਂਦੀ ਹੈ। ਤੇ ਜਿਹੜਾ ਇਹਦੇ 'ਚ ਹੋਰ ਸਮਾਨ ਕੀ ਕੀ ਐਡ ਹੁੰਦਾ, ਮੈਨੂੰ ਜ਼ਰੂਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਉਣ।
ਹਾਂਜੀ,
ਜਿਹੜਾ ਇਹਦੇ ਵਿੱਚ ਆਹ ਤਾਂ ਉੱਪਰ ਤਾਂ ਪਰਾਲੀ ਪਈ ਹੋਈ ਆ, ਇਹਦੇ ਅੰਦਰ ਕੀ ਕੀ ਪਾਇਆ ਜਾਂਦਾ ਜੀ?
ਇਹਦੇ ਵਿੱਚ ਵੀਰ ਜੀ ਇੱਕ ਹਜ਼ਾਰ ਕਿਲੋ ਗੋਹਾ ਪੈਂਦਾ ਜੀ, ਜਿਹੜਾ ਗੋਹਾ ਨਾ ਡੇਢ ਮਹੀਨਾ ਪੁਰਾਣਾ ਹੁੰਦਾ ਜੀ ਤੇ ਨਾ ਜਾਂ ਨਾ ਜ਼ਿਆਦਾ ਪੁਰਾਣਾ ਹੈ, ਨਹੀਂ ਨਾ ਨਾ ਜ਼ਿਆਦਾ ਤਾਜ਼ਾ, ਕਿਉਂਕਿ ਤਾਜ਼ੇ ਗੋਹੇ ਦੇ ਗਰਮ ਹੁੰਦਾ ਜੀ, ਇਹਨੂੰ ਠੰਡਾ ਕੀਤਾ ਜਾਂਦਾ ਰੱਖ ਕੇ।
ਠੀਕ ਹੈ ਜੀ, ਜੀ, ਠੀਕ ਹੈ ਜੀ। ਇਹ ਇੱਕ ਬੈੱਡ ਕਿੰਨੇ ਬਾਈ ਕਿੰਨੇ ਦਾ ਹੈ ਜੀ?
ਇਹ ਚੌਦਾਂ ਬਾਈ ਚੌਦਾਂ ਫੁੱਟ ਲੰਬਾ ਜੀ, ਦੋ ਫੁੱਟ ਚੌੜਾ ਤੇ ਇੱਕ ਫੁੱਟ ਇਹਦੀ ਹਾਈਟ ਆ ਜੀ।
ਅੱਛਾ ਜੀ, ਠੀਕ, ਇੱਕ ਫੁੱਟ ਹਾਈਟ ਹੈ ਜੀ।
ਹਾਂਜੀ
ਠੀਕ ਹੈ ਜੀ। ਜਿਵੇਂ ਗੋਬਰ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਡੇਢ ਤੋਂ ਦੋ ਮਹੀਨੇ ਪੁਰਾਣਾ ਗੋਬਰ ਚਾਹੀਦਾ ਇਹਦੇ ਲਈ, ਤੇ ਫਿਰ ਇਹਦੇ ਤੇ ਵਿੱਚ ਜਿਹੜੇ ਹੁਣ ਆਪਾਂ ਗੰਡੋਏ ਛੱਡੇ ਨੇ, ਇਹ ਕਿਹੜੀ ਨਸਲ, ਕਿੱਦਾਂ ਬਾਹਰਲੀ ਬਰੀਡ ਹੈ ਜਾਂ ਇੱਧਰ ਇੰਡੀਅਨ ਹੈ?
ਹਾਂਜੀ, ਇਹ ਆਸਟ੍ਰੇਲੀਅਨ ਬਰੀਡ ਆ ਜੀ, ਇਹਦਾ ਨਾਮ ਏਸ਼ੀਅਨ ਫਟੀਡਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਇਹ ਗੋਬਰ ਦੇ ਵਿੱਚ ਹੀ ਰਹਿੰਦਾ ਤੇ ਗੋਬਰ ਹੀ ਖਾਂਦਾ ਤੇ ਗੋਬਰ ਹੀ ਫਿਲ- ਉਹ ਫਿਲਟਰੇਸ਼ਨ ਕਰਦਾ ਜੀ।
ਮਤਲਬ ਕੱਲਾ ਗੋਬਰ ਹੀ ਮਿਕਸ ਕੀਤਾ ਹੋਇਆ, ਨਾਲ ਕੋਈ ਹੋਰ ਜਾਂ ਮਿੱਟੀ ਜਾਂ ਕੋਈ ਹੋਰ ਕੋਈ ਚੀਜ਼ ਹੈ?
ਕੁਛ ਨਹੀਂ ਜੀ, ਕੁਛ ਨਹੀਂ, ਇਕੱਲਾ ਗੋਹਾ ਹੀ ਹੈ ਜੀ, ਸ਼ੁੱਧ ਗੋਹਾ।
ਠੀਕ ਹੈ
ਇਹ ਗੋਹੇ ਨੂੰ ਖਾਂਦਾ, ਜਦੋਂ ਇਹ ਖਾ ਲੈਂਦਾ ਜੀ, ਜਦੋਂ ਨੂੰ ਫਿਲਟਰੇਸ਼ਨ ਕਰਦਾ ਤਾਂ ਸੋਲਾਂ ਨਿਊਟ੍ਰੀਸ਼ਨ ਐਡ ਹੋ ਜਾਂਦੇ ਜਿਹੜੇ ਖੇਤੀ ਨੂੰ ਚਾਹੀਦੇ ਨੇ।
ਜੀ, ਚਾਹੀਦੇ ਨੇ। ਠੀਕ ਹੈ ਜੀ।
ਹਾਂਜੀ,
ਅੱਛਾ, ਫਿਰ ਇਹਦੇ ਚ ਆਪਾਂ ਨੂੰ ਕਿਵੇਂ ਪਤਾ ਲੱਗਦਾ ਵੀ ਇਹ ਜਿਹੜੀ ਖਾਦ ਹੈ ਇਹ ਤਿਆਰ ਹੋ ਚੁੱਕੀ ਆ?
ਇਹ ਦੇਖੋ ਇਹ ਤਿੰਨ ਮਹੀਨੇ ਦਾ ਟਾਈਮ ਹੈ ਜੀ, ਨੱਬੇ ਦਿਨਾਂ ਦਾ।
ਠੀਕ ਹੈ ਜੀ, ਠੀਕ ਹੈ,
ਨੱਬੇ ਦਿਨਾਂ ਦੇ ਵਿੱਚ ਇਹ ਜਦੋਂ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਜੀ, ਇਹ ਉੱਪਰੋਂ ਬਲੈਕ ਬਲੈਕ ਕਲਰ ਦਾ ਹੋਣ ਲੱਗ ਜਾਂਦਾ ਜੀ।
ਠੀਕ ਹੈ ਜੀ।
ਇਹਦੇ ਕੁਛ ਫਿਰ ਲੇਅਰਾਂ ਨੇ ਵੀ ਕਿੰਨੀਆਂ ਆਪਾਂ ਲੇਅਰਾਂ ਲਾ ਸਕਦੇ ਹਾਂ। ਇਹ ਗੋ ਗੰਡੋਆ ਕੀ ਕਰਦਾ ਜੀ, ਥੱਲੇ ਜਾਂਦਾ, ਥੱਲੋਂ ਗੋਬਰ ਖਾ ਕੇ ਉੱਪਰ ਆ ਕੇ ਉਹ ਕਰਦਾ ਜੀ, ਤੇ ਥ ਦੁਬਾਰਾ ਫਿਰ ਥੱਲੇ ਚਲ ਜਾਂਦਾ ਜੀ।
ਠੀਕ ਹੈ ਜੀ, ਓਕੇ। ਓਕੇ,
ਇਹ ਥੱਲੇ ਜਾ ਕੇ ਬੈਠ ਜਾਂਦਾ ਹੈਗਾ, ਤਾਂ ਉੱਪਰੋਂ ਉੱਪਰ ਇਹ ਸਾਰੀ ਖਾਦ ਲਾ ਲੈਂਦੇ ਹਾਂ ਜੀ।
ਠੀਕ ਹੈ ਜੀ। ਤੇ ਫਿਰ ਜਿਹੜਾ ਆਹ ਪਰਾਲੀ ਲਾਉਣ ਦਾ ਕਾਰਨ ਕੀ ਹੈ ਜੀ ਉੱਪਰ?
ਇਹ ਟੈਂਪਰੇਚਰ ਨੂੰ ਮੇਨਟੇਨ ਕਰਨ ਵਾਸਤੇ ਜੀ।
ਇਹ ਜਿਹੜਾ ਗੰਡੋਆ, ਇਹ ਲਾਸਟ ਤੋਂ ਲਾਸਟ ਕਿੰਨੇ ਤੱਕ ਟੈਂਪਰੇਚਰ ਤੱਕ ਰਹਿ ਜਾਂਦਾ, ਨੀਅਰ ਨੀਚੇ ਤੇ ਉੱਪਰ ਤੱਕ? ਆਪਾਂ ਜਿਵੇਂ ਕਹਿੰਦੇ ਦੋ ਡਿਗਰੀ
ਨੀਅਰ ਅਬਾਊਟ ਤੇ ਇਹ ਦੋ ਡਿਗਰੀ ਤੋਂ ਲੈ ਕੇ ਅਠਾਈ ਡਿਗਰੀ ਤੱਕ ਰਹਿ ਸਕਦਾ
ਅੱਛਾ ਰਹਿ ਸਕਦਾ ਇਹ। ਠੀਕ ਹੈ ਜੀ। ਮਤਲਬ ਕਿੰਨੇ ਕੁ ਹੁਣ ਤੱਕ ਤੁਸੀਂ ਪ੍ਰੋਜੈਕਟ ਲਗਾ ਚੁੱਕੇ ਹੋ, ਕਿੰਨੇ ਕੁ ਕਾਮਯਾਬ ਹੋਏ?
ਪ੍ਰੋਜੈਕਟ ਅਸੀਂ ਸੋਲਾਂ ਕਿੱਲਿਆਂ ਦੇ ਵਿੱਚ ਲਾ ਚੁੱਕੇ ਹਾਂ ਜੀ।
ਠੀਕ ਹੈ ਜੀ।
ਸੋਲਾਂ ਕਿੱਲਿਆਂ ਦੇ ਵਿੱਚ ਸਿਰਫ ਅਸੀਂ ਲਾਇਆ ਜੀ।
ਠੀਕ ਹੈ।
ਉਹ ਆਲ ਇੰਡੀਆ ਦੇ ਵਿੱਚ ਇਹ ਕੁਛ ਚਾਲੀ ਕੁ ਹਜ਼ਾਰ ਬੈੱਡ ਇੰਸਟਾਲ ਹੋ ਚੁੱਕੇ ਜੀ।
ਠੀਕ ਹੈ ਜੀ ਠੀਕ ਹੈ ਜੀ।
ਹਾਂਜੀ।
ਓਕੇ। ਤੇ ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਸੀ, ਉਸ ਤਰਫ ਮੈਂ ਜ਼ਰੂਰ ਕਹਾਂਗਾ ਕਿ ਆਓ ਮੇਰੇ ਨਜ਼ਰ, ਤੇ ਉਹਦੇ 'ਚ ਤੁਸੀਂ ਪਾਈਪਾਂ ਲਗਾ ਰੱਖੀਆਂ ਨੇ ਨੀਚੇ। ਇਹ ਪਾਈਪਾਂ ਲਗਾਉਣ ਦਾ ਕੀ ਕਾਰਨ ਹੋ ਸਕਦਾ ਜਿਹੜੀ ਇਹ ਪਾਈਪਾਂ ਲਗਾਈਆਂ ਨੇ ਜੀ?
ਇਹ ਜਦੋਂ ਇਹ ਗੰਡੋਆ ਜੀ ਤਿੰਨ ਕੁ ਮਹੀਨਿਆਂ ਬਾਅਦ ਇਹ ਮਰਨ ਲੱਗ ਜਾਂਦਾ ਜੀ।
ਹਾਂਜੀ ਠੀਕ ਹੈ ਜੀ।
ਇਹ ਮਰਦਾ ਜੀ, ਇਹਦੇ ਵਿੱਚ ਪਾਣੀ ਦੀਆਂ ਕੁਝ ਕੋਸ਼ਿਕਾਂ ਨੇ ਜੀ।
ਠੀਕ ਹੈ ਜੀ।
ਇਹ ਪੈ ਜਦੋਂ ਪਾਣੀ ਮਾਰਦੇ ਆ, ਜਦੋਂ ਖਾਦ ਬਣ ਜਾਂਦੇ ਇਹ ਨੱਬੇ ਦਿਨਾਂ ਬਾਅਦ, ਇਹ ਜੇ ਪਾਣੀ ਮਾਰਦੇ ਆ ਤਾਂ ਤਕਰੀਬਨ ਇਹਦੇ ਵਿੱਚ ਕੋਈ ਵੀ ਗੰਦ ਜਾਂ ਉਹ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਬਿਲਕੁਲ ਸ਼ੁੱਧ ਹੋ ਜਾਂਦੀ ਇਹ। ਤਾਂ ਇਹਦੇ ਜਿਹੜਾ ਪਾਣੀ ਨਿਕਲਦਾ ਜੀ, ਉਹਨੂੰ ਵਰਮੀ ਵਾਸ਼ ਕਹਿੰਦੇ ਨੇ ਜੀ।
ਠੀਕ ਹੈ ਜੀ।
ਤੇ ਉਹ ਬਾਰਾਂ ਸੌ ਰੁਪਏ, ਪੰਜ ਸੌ ਤੋਂ ਲੈ ਕੇ ਬਾਰਾਂ ਸੌ ਰੁਪਏ ਲੀਟਰ ਵਿਕਦਾ ਜੀ। ਉਹ ਸਪਰੇਅ ਹੁੰਦੀ ਹੈ ਜੀ ਖੇਤੀ ਦੇ ਉੱਪਰ।
ਠੀਕ ਹੈ ਜੀ। ਤੇ ਇਹਦੇ 'ਚ ਇਹ ਮਾਰਕੀਟ ਇਹਦੀ ਫਿਰ ਕਿਵੇਂ ਰਹਿੰਦੀ ਹੈ, ਮੈਨੂੰ ਜਰਾ ਜ਼ਰੂਰ ਦੱਸੋ, ਕਿਉਂਕਿ ਜਿਹੜੇ ਸਾਡੇ ਵਿਊਅਰ, ਸਾਡੇ ਦਰਸ਼ਕ ਦੇਖ ਰਹੇ ਨੇ, ਉਹ ਤੁਹਾਡੇ ਮਾਧਿਅਮ ਰਾਹੀਂ ਇਹ ਜਾਣਨਾ ਚਾਹੁੰਦੇ ਨੇ ਕਿ ਵੀ ਇਹ ਇਹ ਜਿਹੜੀ ਤਿਆਰ ਹੋਣ ਤੋਂ ਬਾਅਦ ਮਾਰਕੀਟ ਕੀ ਹੈ ਇਹਦੀ?
ਮਾਰਕੀਟ ਜਿਵੇਂ ਹਿਮਾਚਲ 'ਚ ਸੈਫਰੋਨ ਵਗੈਰਾ ਸੇਬ ਹੁੰਦਾ ਜੀ।
ਜੀ ਠੀਕ ਹੈ।
ਜ਼ਿਆਦਾ ਲੋਕ ਉੱਥੇ ਇਹਨੂੰ ਯੂਜ਼ ਕਰ ਰਹੇ ਨੇ ਹਲੇ।
ਠੀਕ ਹੈ ਜੀ।
ਲੋਕੀ ਹੁਣ ਆਪਣੇ ਵੀ ਥੋੜ੍ਹੇ ਅਵੇਅਰਨੈਸ ਹੋ ਗਏ ਤਾਂ ਆਰਗੈਨਿਕ ਖੇਤੀ ਵੱਲ ਜਾ ਰਹੇ ਨੇ ਲੇਕਿਨ ਆਉਣ ਵਾਲੇ ਸਮੇਂ 'ਚ ਲੱਗਦਾ ਵੀ ਲੋਕੀ, ਅਸੀਂ ਕਹਿ ਰਹੇ ਹਾਂ ਲੋਕਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਕਮ ਸੇ ਕਮ ਕਣਕ ਬੀਜੋ, ਆਪਣੇ ਲਈ ਬੀਜੋ।
ਜੀ, ਜੀ। ਤੇ ਸ਼ੁਰੂਆਤ ਕਿੰਨੇ ਕੁ ਤੋਂ ਕਰ ਸਕਦਾ, ਜਿਵੇਂ ਕੋਈ ਬੰਦਾ ਕੋਈ ਦੇਖ ਕੇ ਕਰਨਾ ਚਾਹੁੰਦਾ ਹੋਵੇ?
ਦਸ ਕੁ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੈ ਜੀ। ਇੱਕ ਬੈੱਡ ਦੀ ਕੀਮਤ ਦਸ ਹਜ਼ਾਰ ਰੁਪਏ ਜੀ।
ਕੰਪਨੀ ਕੰਪਨੀ ਮਤਲਬ ਇੰਸਟਾਲ ਕਰਕੇ ਜਾਊਗੀ ਤੇ ਫਿਰ ਉਹ ਖਾਦ ਵੀ ਉਹੀ ਚੱਕ ਕੇ ਲੈ ਕੇ ਜਾਣਗੇ।
ਸਾਰਾ ਕੁਝ ਕਰਕੇ ਜੀ। ਖਾਦ ਤੇ ਗੰਡੋਆ ਚੱਕਣ ਦਾ ਉਹਨਾਂ ਦਾ ਹੀ ਹੋਈ ਆ ਜੀ।
ਕੱਲ੍ਹ ਨੂੰ ਕੋਈ ਸਾਈਡ ਇਫੈਕਟ ਜਾਂ ਮਤਲਬ ਕੋਈ ਮੰਨ ਲਓ ਵੀ ਬੈੱਡ ਦੇ ਵਿੱਚ ਕੋਈ ਖਰਾਬੀ ਆ ਗਈ ਜਾਂ ਤਕਨੀਕੀ ਕੋਈ ਗੱਲਬਾਤ ਹੋ ਗਈ, ਤਾਂ ਉਹਦੇ ਫਿਰ ਜ਼ਿੰਮੇਵਾਰੀ ਕੰਪਨੀ ਲੈਂਦੀ ਹੈ ਜੀ?
ਕੰਪਨੀ ਲੈਂਦੀ ਹੈ ਜੀ। ਦੇਖੋ, ਕੁਦਰਤੀ ਆਫਤ ਆ ਗਈ ਤਾਂ ਕੰਪਨੀ ਲੈਂਦੀ ਹੈ।
ਹਾਂਜੀ
ਜੇ ਬੰਦੇ ਨੈਗਲੀਜੈਂਸੀ, ਬੰਦਾ ਪਾਣੀ ਨਾ ਮਾਰੇ ਇਹਨਾਂ ਨੂੰ, ਜਿਵੇਂ ਜਿੰਦਾ ਰੱਖਣ ਵਾਸਤੇ ਟੈਂਪਰੇਚਰ ਮੇਨਟੇਨ ਕਰਨਾ ਜ਼ਰੂਰੀ ਹੈ। ਇਹ 'ਚ ਪੰਜਾਲੀ ਮਾਰਨੀ ਪੈਂਦੀ ਹੈ ਜੀ ਤੇ ਇਹਨੂੰ ਪਾਣੀ ਮਾਰਨਾ ਪੈਂਦਾ ਜੀ।
ਅੱਛਾ ਜੀ। ਠੀਕ ਹੈ ਜੀ। ਤੇ ਪਾਣੀ ਤੋਂ ਗੱਲ ਯਾਦ ਆਈ, ਜਿੱਦਾਂ ਹੁਣ ਆਪਾਂ ਘਰਾਂ 'ਚ ਦੇਖਦੇ ਹਾਂ ਕਿ ਕੋਈ ਵੀ ਸਮਾਨ ਪਿਆ ਹੁੰਦਾ, ਜ਼ਿਆਦਾ ਲੰਮਾ ਸਮਾਂ ਰਹਿ ਜਾਵੇ ਤਾਂ ਸਮੈਲ ਆਉਣ ਲੱਗ ਜਾਂਦੀ ਆ।
ਹਾਂਜੀ।
ਹੁਣ ਕੀ ਇਹਦੇ ਵਿੱਚੋਂ ਵੀ ਕੋਈ ਇੱਦਾਂ ਦੀ ਸਮੈਲ ਆਉਂਦੀ ਹੈ ਜੇ ਬੰਦੇ ਨੇ ਘਰੇ ਕਿਸੇ ਨੇ ਇੰਸਟਾਲ ਕਰਨੇ ਹੋਣ ਬੈੱਡ ਇਹ?
ਨਹੀਂ ਜੀ, ਨਹੀਂ ਜੀ, ਅਸੀਂ ਘਰੇ ਇੱਕ ਇੰਸਟਾਲ ਕੀਤੇ ਹੋਏ ਜੀ, ਸਾਡੇ ਨਾਲ ਰਿਹਾਇਸ਼ ਦੇ ਵਿੱਚ ਇੰਸਟਾਲ ਨੇ।
ਜੀ। ਠੀਕ ਹੈ ਜੀ।
ਸਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦਾ ਜੀ, ਕੋਈ ਸਮੈਲ ਨਹੀਂ ਆਉਂਦੀ ਇਹਨਾਂ ਚੋਂ।
ਠੀਕ ਹੈ
ਨਹੀਂ ਆਮ ਰੂੜੀ ਚੋਂ, ਗੋਬਰ ਚੋਂ ਸਮੈਲ ਆਉਣ ਲੱਗ ਜਾਂਦੀ ਮੀਂਹ ਪੈਣ ਨਾਲ, ਪਰ ਇਹਨਾਂ ਸਮੈਲ ਨਹੀਂ ਆਉਂਦੀ।
ਜੀ। ਆਪਾਂ ਮਤਲਬ ਇਹ ਕਹਿ ਸਕਦੇ ਹਾਂ ਵੀ ਪਹਿਲਾਂ ਤੁਸੀਂ ਦੇਸ਼ ਦੀ ਸਰਹੱਦ ਤੇ ਫੌਜ ਮਤਲਬ ਲੜੀਆਂ ਫੌਜਾਂ, ਤੇ ਫੌਜਾਂ ਹੁਣ ਵਾਤਾਵਰਨ ਖਿਲਾਫ ਇੱਥੇ ਮਤਲਬ ਸ਼ੁੱਧ ਕਰਨ ਵਾਸਤੇ ਲੜ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਸਾਨੂੰ ਹਾਂਜੀ ਹਾਂਜੀ, ਅਸੀਂ ਸੋਚਿਆ ਵੀ ਦੇਖੋ ਜੀ, ਜਬ ਜਿਉਂਦਾ ਦਾ ਮਰਦਾ ਸਾਰੇ ਰਹੇ ਨੇ ਬਿਮਾਰੀਆਂ ਨਾਲ। ਅੱਜ ਕੋਈ ਇਹੋ ਜਿਹਾ ਬੰਦਾ ਹੋਊ ਜਿਹਨੇ ਪੰਜਾਹ ਸਾਲ ਚਾਲੀ ਸਾਲ ਤੋਂ ਉੱਪਰ ਜਿਹੜਾ ਬਿਮਾਰੀ ਨਹੀਂ ਹੈਗੀ ਇਹਨੂੰ।
ਜੀ। ਠੀਕ ਹੈ ਜੀ।
ਹਾਂ, ਅਸੀਂ ਕਹਿੰਦੇ ਵੀ ਜੇ ਲੋਕ ਇਹਨੂੰ ਰਵਾਇਤੀ ਖੇਤੀ ਨੂੰ ਅਪਣਾਉਂਦੇ ਨੇ ਤਾਂ ਬਹੁਤ ਵਧੀਆ ਜੀ, ਆਪਣੇ ਪਰਿਵਾਰ ਨੂੰ ਬਚਾ ਸਕਦੇ ਆ ਕਿਤੇ।
ਜੀ।
ਪੈਸਾ ਤਾਂ ਆਪਾਂ ਹੋਰ ਬਹੁਤ ਕਿਤੋਂ ਕਮਾ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਫਿਰ ਇਹ ਇਹ ਕਿੰਨਾ ਕੁ ਲੰਮਾ ਸਮਾਂ ਚੱਲ ਜਾਂਦਾ ਜਿਹੜਾ ਆਹ ਵਾਲਾ ਤੁਹਾਡਾ ਅ, ਆਪਣਾ ਬੈੱਡ ਬਣਾਉਣ ਵਾਸਤੇ ਪਲਾਸਟਿਕ ਯੂਜ਼ ਕੀਤਾ ਜਾਂਦਾ?
ਇਹਦੀ ਜੀ ਜਿਹੜੀ ਇਹਦੀ ਦਸ ਸਾਲ ਲਾਈਫ ਆ ਜੀ।
ਇਹਦੀ? ਠੀਕ ਹੈ ਜੀ।
ਹਾਂਜੀ, ਇਹ ਕੈਮੀਕਲ ਰਹਿਤ ਆ ਜੀ।
ਅੱਛਾ ਜੀ।
ਇਹ ਸਰਦੀਆਂ ਦੇ ਵਿੱਚ ਤਾਂ ਇਹ ਠੰਡਾ ਗਰਮ ਰਹਿੰਦਾ ਜੀ ਤੇ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਜੀ।
ਠੀਕ ਹੈ ਜੀ। ਅੱਛਾ ਜੀ।
ਇਹ ਪਲਾਸਟਿਕ ਨਹੀਂ ਹੈਗੀ, ਇਹ ਮਤਲਬ ਵੀ ਤਕਨੀਕੀ ਵਧੀਆ ਫਾਈਬਰ ਨਾਲ ਤਿਆਰ ਕੀਤਾ ਹੋਇਆ ਜੀ ਬੈੱਡ।
ਠੀਕ ਹੈ ਜੀ। ਕੀ ਦਿਖਾ ਸਕਦੇ ਹੋ ਇਹਦੇ ਵਿੱਚ ਗੰਡੋਏ ਜੇਕਰ ਦਿਖ ਜਾਣ ਆਪਾਂ ਨੂੰ?
ਹਾਂਜੀ ਹਾਂ, ਦਿਖਾ ਸਕਦੇ ਆਪਾਂ।
ਜੀ। ਇਹ ਫਿਰ ਲੱਗਦੇ ਤਾਂ ਆਪਣੇ ਗੰਡੋਇਆਂ ਵਾਂਗੂ ਨੇ ਜਿੱਦਾਂ ਆਪਣੇ ਇੱਧਰ ਹੁੰਦੇ ਨੇਗੇ ਕਿ ਸੇਮ?
ਨਹੀਂ ਵੀਰ ਜੀ, ਜਿਹੜਾ ਆਪਣਾ ਗੰਡੋਆ ਜੋ ਉਹ ਬਲੈਕ ਕਲਰ ਦਾ ਜੀ, ਇਹ ਰੈੱਡ ਬਰਾਊਨ ਆ ਜੀ।
ਅੱਛਾ। ਇਹ ਰੈੱਡ ਬਣਾਉਣਾ ਹੋਊਗਾ ਨਾ?
ਹਾਂਜੀ, ਇਹਦਾ ਫਰਕ ਆ ਜੀ, ਇਹ ਆਸਟ੍ਰੇਲੀਅਨ ਬਰੀਡ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਸੱਤ ਇੱਕ ਸਾਲ ਦੇ ਵਿੱਚ ਸੱਤ ਹਜ਼ਾਰ ਪਲੱਸ ਆਂਡੇ ਦਿੰਦਾ ਜੀ।
ਅੱਛਾ ਜੀ।
ਫੀਮੇਲ ਮੇਲ ਫੀਮੇਲ ਇੱਕੋ ਜੀ।
ਇੱਕੋ ਹੀ ਹੈ, ਠੀਕ ਹੈ ਜੀ।
ਹਾਂ ਜੀ,
ਤੇ ਇਹ ਇਹਦੀ ਲਾਈਫ ਜਿਹੜੀ ਹੈਗੀ ਉਹ ਤਿੰਨ ਕੁ ਮਹੀਨੇ ਦੀ ਲਾਈਫ ਹੈ ਇਹਦੀ?
ਮੈਂ ਤਿੰਨ ਕੁ ਮਹੀਨਿਆਂ ਤੋਂ ਇਹ ਜਿਵੇਂ ਵੀ ਜਿਵੇਂ ਉਹ ਮਰਨਾ ਸ਼ੁਰੂ ਹੋ ਜਾਂਦਾ ਜੀ, ਤੇ ਜਿਵੇਂ ਵੀ ਇਹ ਫਿਰ ਖਾਦ ਬਣਦੀ ਹੈ, ਉਹਦਾ ਫਿਰ ਵਰਮੀ ਉਹ ਬਣਦਾ ਜੀ, ਵਰਮੀ ਵਾਸ਼।
ਠੀਕ ਹੈ। ਠੀਕ ਹੈ। ਜਦੋਂ ਤੁਸੀਂ ਇੱਕ ਗੱਲ ਕੀਤੀ ਸੀ ਕਿ ਤਿੰਨ ਕੁ ਮਹੀਨੇ ਤੱਕ ਇਹ ਜਿੰਦਾ ਰਹਿੰਦੇ ਨੇ, ਤੇ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਜਿਹੜੀਆਂ ਲੇਅਰਾਂ ਤੁਸੀਂ ਗੱਲ ਕਰ ਰਹੇ ਸੀਗੇ ਵੀ ਲੇਅਰਾਂ ਆਪਾਂ ਉਹ ਕਰ ਸਕਦੇ ਹਾਂ, ਉਸ ਤੋਂ ਬਾਅਦ ਫਿਰ ਗੋਬਰ ਪਾ ਦਈਏ, ਉਹ ਕਿੰਨਾ ਕੁ ਟਾਈਮ ਪ੍ਰੋਸੈਸ ਚੱਲਦਾ ਜੀ ਉਹ ਵਾਲਾ?
ਹਾਂਜੀ ਹਾਂਜੀ, ਇਹ ਨੱਬੇ ਦਿਨਾਂ ਦਾ ਜੀ।
ਨੱਬੇ ਦਿਨਾਂ ਦਾ, ਠੀਕ ਹੈ।
ਹਾਂਜੀ, ਤਿੰਨ ਕੁ ਮਹੀਨਿਆਂ ਦੇ ਵਿੱਚ ਇਹ ਪੰਜ ਕੁ ਪੰਜਾਹ ਪਰਸੈਂਟ ਇਹ ਖਾਦ ਤਿਆਰ ਕਰ ਦਿੰਦਾ ਜੀ।
ਠੀਕ ਹੈ ਜੀ।
ਜਿਵੇਂ ਇਹ ਕੀ ਇਹ 'ਚ ਇੱਕ ਫੁੱਟ ਦੀ ਇਹ ਹਾਈਟ ਆਈ ਤਾਂ ਛੇ ਇੰਚ ਤੱਕ ਇਹ 'ਚ ਖਾਦ ਬਣ ਜਾਂਦੀ ਪੂਰੀ, ਤੇ ਛੇ ਇੰਚ ਇਹ ਥ- ਥੱਲੇ ਗੋਬਰ 'ਚ ਰਹਿੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਛੇ ਇੰਚ ਖਾਦ ਉਹ ਉਤਾਰ ਲੈਂਦੇ ਇਹ,
ਆਪਾਂ ਛੇ ਇੰਚ ਦੀ ਲੇਅਰ ਉਤਾਰ ਕੇ ਉਸ ਤੋਂ ਬਾਅਦ 'ਚ ਫਿਰ ਗੋਹਾ ਭਰ ਦਿਓ।
ਤਾਜ਼ਾ ਗੋ- ਗੋਹਾ ਫੇਰ ਪਾਉਂਦੇ ਜੀ, ਦੂਸਰਾ ਗੋਹਾ ਲਿਆ ਕੇ ਫੇਰ ਪਾਉਂਦੇ ਜੀ।
ਠੀਕ ਹੈ ਜੀ। ਠੀਕ ਹੈ। ਤੇ ਉਹਦੇ ਵਿੱਚ ਹੁਣ ਉਹ ਜਿਹੜਾ ਉਹ ਪ੍ਰੋਸੈਸ ਆ ਉਸ ਤੋਂ ਬਾਅਦ ਵਾਲਾ, ਉਹ ਆਪਾਂ ਕਿੰਨਾ ਕੁ ਸਮਾਂ ਕਰ ਸਕਦੇ ਹਾਂ?
ਹਾਂਜੀ,
ਮੰਨ ਲਓ ਪੰਜ ਵਾਰ, ਛੇ ਵਾਰ, ਦਸ ਵਾਰ, ਕਿੰਨੀ ਵਾਰ?
ਇਹਦਾ ਲਗਾਤਾਰ ਹੈ ਜੀ, ਇਹਦਾ ਕੰਟੀਨਿਊ।
ਕੰਟੀਨਿਊ?
ਇਹ ਦੇਖੋ, ਇਹ ਬੈੱਡ ਤੋਂ ਡਬਲ ਬੈੱਡ ਤਿਆਰ ਹੋਰ ਹੋ ਜਾਂਦਾ ਜੀ।
ਠੀਕ ਹੈ
ਇਹ ਬੈੱਡ ਦੇ ਵਿੱਚ ਜਿਵੇਂ ਇਹ ਗੰਡੋਆ ਪਾਇਆ ਜੀ ਹੁਣ, ਇਹ ਤਿੰਨ ਮਹੀਨਿਆਂ ਦੇ ਵਿੱਚ ਡਬਲ ਹੋ ਜਾਂਦਾ ਜੀ।
ਜੀ। ਅੱਛਾ ਜੀ, ਠੀਕ ਹੈ।
ਜਿਵੇਂ ਇਹਦੇ ਵਿੱਚ ਅਸੀਂ ਵੀਹ ਕਿਲੋ ਪਾਇਆ ਤਾਂ ਚਾਲੀ ਕਿਲੋ ਹੋ ਜਾਂਦਾ ਜੀ, ਤਾਂ ਵੀਹ ਕਿਲੋ ਕੱਢ ਕੇ ਅਸੀਂ ਦੂਸਰੇ ਬੈੱਡ 'ਤੇ ਪਾ ਦਿੰਦੇ ਜੀ।
ਠੀਕ ਹੈ। ਅੱਛਾ, ਫਿਰ ਇਹਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਵੀ ਉਹ ਅਮ, ਅ, ਗੰਡੋਆ ਜਿਹੜਾ ਉਹ ਫਿਰ ਉਹਦੀ ਵਾਧਾ ਵੀ ਹੋਊਗਾ ਹੀ, ਮਤਲਬ ਜਿਵੇਂ ਹੁਣ ਇਹ ਇਹਦੇ ਚ ਇਹ ਇਸ ਇਹ ਚੌਦਾਂ ਬਾਈ ਦੋ ਦੇ ਬੈੱਡ ਦੇ ਵਿੱਚ, ਤੇਰਾਂ ਬਾਈ ਦੋ ਦੇ ਚ, ਇਹਦੇ ਚ ਕਿੰਨੇ ਕਿਲੋ ਗੰਡੋਆ ਪਿਆ ਜੀ?
ਹਾਂਜੀ, ਇਹ 'ਚ ਵੀਹ ਕਿਲੋ ਗੰਡੋਆ ਪਾਇਆ ਜੀ ਹੁਣ।
ਅੱਛਾ, ਠੀਕ ਹੈ।
ਇਹ ਵੀਹ ਦਾ ਵੀ ਚਾਲੀ ਦਾ ਸੱਠ ਸੱਠ ਕਿਲੋ ਗੰਡੋਆ ਹੁੰਦਾ ਜੀ। ਅਸੀਂ ਆਪਦੇ ਅੱਖੀਂ ਦੇਖਿਆ, ਕਿਉਂਕਿ ਸਾਨੂੰ ਚਾਰ ਪੰਜ ਮਹੀਨੇ ਇਹ ਚੀਜ਼ ਕਰਦੇ ਨੂੰ ਹੋ ਗਏ ਜੀ।
ਹਾਂ, ਠੀਕ ਹੈ ਜੀ।
ਹਾਂਜੀ, ਤਿੰਨ ਅਸੀਂ ਇਹ ਬੈੱਡ ਦਾ ਡਬਲ ਤਿਆਰ ਕੀਤੇ ਨੇ ਜੀ ਇਹਦੇ ਵਿੱਚੋਂ ਜੀ।
ਠੀਕ ਹੈ ਜੀ। ਤੇ ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਬਈ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਜਿੱਥੇ ਸਾਡਾ ਸਹਿਯੋਗ ਹੈ, ਉੱਥੇ ਆਮ ਲੋਕਾਂ ਨੂੰ ਵੀ ਆ ਕੇ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਲੋੜ ਹੈ, ਤਾਂ ਜੋ ਅ, ਪੰਜਾਬ ਦੇ ਵੱਧਦੇ ਤਾਪਮਾਨ ਨੂੰ ਕਹਿ ਲਈਏ ਆਪਾਂ ਉਹ ਘਟਾਇਆ ਜਾ ਸਕੇ, ਤੇ ਜਿਹੜੀ ਰੋਜ਼ ਆਪਾਂ ਦਵਾਈਆਂ ਦੇ ਆਦੀ ਹੋ ਗਏ ਆ, ਕਿਤੇ ਨਾ ਕਿਤੇ ਹਰ ਘਰ ਦੇ ਵਿੱਚ ਕਹਿ ਲਈਏ ਕੋਈ ਨਾ ਕੋਈ ਬਿਮਾਰੀ ਹੈ, ਉਹਨਾਂ ਬਿਮਾਰੀਆਂ ਤੋਂ।